ਨਿੰਮੇ ਮੈਂ ਕਿਹਾ ਸਾਰਾ ਕੁਝ, ਨਿੰਮੇ ਧੰਨਵਾਦ ਹੈ ਧਨੌਲੇ ਵਾਲਿਆ, ਸਾਰਾ ਕੁਝ ਮੈਂ ਕਿਹਾ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਰੁਪਿੰਦਰ ਨੇ ਵੀ ਜ਼ਿਕਰ ਕੀਤਾ ਹੈ, ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ। ਹੁਣ ਕੀ ਹੈ ਕਮੀ, ਰੋਕ ਲਿਆ।
ਪਵਨ ਵੀਰ ਜੌਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਦਾ, ਵੱਡਾ ਸਹਿਯੋਗ ਹੈ। ਹੈਪੀ ਵੀਰ ਸਾਡਾ ਮਹਿਣੇ ਵਾਲਾ ਕਹਿੰਦਾ ਹੈ, ਪਰ ਸਾਹਮਣੇ ਇਹ ਨੌਜਵਾਨ ਕਹਿੰਦੇ ਅੰਕਿਤ ਲਾਠ ਹੈ। ਜਦੋਂ ਲਾਠ ਵਾਲਾ ਖੇਡਿਆ ਨਾ ਤਾਂ ਰਿੰਕੂ ਨੇ ਕਹਿੰਦੇ ਮਾਨ ਸਨਮਾਨ ਵੱਡੇ ਕੀਤੇ ਸਮਰੇ ਨੇ। ਆਓ ਮੇਰੇ ਮਿੱਤਰੋ, ਰਾਇਲ ਸਪੋਰਟਸ ਕਲੱਬ ਦੇ ਲਈ ਪਿਛਲੇ ਸਾਲ ਵੱਡਾ ਪ੍ਰਦਰਸ਼ਨ ਅਮਰ ਰਹੇਜੇ ਹੋਣਾਂ ਨੇ, ਸੋਨੀ ਬਠਲੇ ਹੋਣਾਂ ਨੇ, ਬਾਜ ਭਾਜੀ ਤੇ ਮੰਗੇ ਟਵਾਲ ਹੋਣਾਂ ਨੇ ਵੱਡੇ ਸਤਿਕਾਰ ਬਖਸ਼ੇ ਇਸ ਨੌਜਵਾਨ ਨੂੰ। ਪਰ ਕੀਪਾ ਖੇਡਦਾ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੇ ਲਈ ਤੇ ਕਰਾਉਂਦਾ ਧੰਨ ਧੰਨ ਮਿੱਤਰੋ। ਉਹ ਕਾਲੇ ਕਹਿੰਦੇ ਨਿਆਰਾ ਆਇਆ ਕਿ ਨਹੀਂ ਫਿਰ?
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਕਹਿੰਦੇ ਕਾਲੇ ਕਹਿੰਦੇ ਮੇਲੇ ਦੀ ਰਿਪੋਰਟਾਂ ਓਕੇ ਆ। ਆਓ ਖੜਾ ਹੈਪੀ ਮਹਿਣੇ ਵਾਲਾ, ਡਾਊਨ ਟੂ ਅਰਥ ਬੰਦਾ ਏ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ। ਆਓ ਸਾਡੇ ਪੱਲਿਆ ਰਿਕਾਰਡ ਬੋਲਦੇ। ਅੱਜ ਯਾਪਾ ਗੱਲਾਂ ਕਰਦਾ ਸੀ ਵੀ ਹੈਪੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ, ਹੈਪੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ। ਮਿਹਰ ਕਰੇ ਪਰਮਾਤਮਾ, ਇਹ ਪਿਆਰ ਬਣਿਆ ਰਵੇ। ਆਓ ਸਾਹਮਣੇ ਕਹਿੰਦੇ ਚੱਕੀ ਵਰਗੇ ਇਹ ਪੱਟੇ ਬਾਲਣੇ 2 ਨੰਬਰ ਤੇ ਕੀਪੇ ਨੂੰ ਲੋਕ ਛੱਪੀ ਵੀ ਕਹਿੰਦੇ ਆ, ਨਾਲ ਸਾਬੀ ਵਰਗੇ। ਆਹ ਕਹਿੰਦੇ ਇੱਕੇ ਇਲਾਕੇ ਦੇ ਆ, ਇੱਕੇ ਪਿੰਡਾਂ ਦੇ ਆ ਮੁੰਡੇ। ਆਓ ਸ਼ੰਕਰ ਜਹਾਜ਼ ਉੱਡ ਗਿਆ।
ਜਹਾਜ਼, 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 ਜਹਾਜ਼। ਕਾਲੀ ਸ਼ਿਕਾਰ ਮਾਸੀਆਂ ਪਿੰਡ ਹੈ ਇਸ ਨੌਜਵਾਨ ਦਾ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਹੁਣ ਤੇ ਸੈੱਟ ਜਿਵੇਂ ਕਾਲੂ, ਕਾਲੂ ਕਿਹੜੇ ਪਾਸੇ ਹੈ ਤੈਨੂੰ ਦੱਸਣਾ ਨੌਜਵਾਨ ਹੈ। ਡੋਗਰਾ, ਕੋਈ ਸਮੇਂ ਦੀਆਂ ਗੱਲਾਂ, ਹੁਣ ਇਹ ਬਾਕਸ ਬਣਿਆ ਹੁੰਦਾ ਹੈ ਤੇ ਕੋਈ ਸਮਾਂ ਸੀਗਾ ਵੀ ਇਹ ਬਾਕਸ ਤੋਂ ਬਾਹਰ ਨਹੀਂ ਜਾ ਸਕਦੇ। ਹੁਣ ਤੇ ਜਾਫੀ ਸਾਰੇ ਪਾਸੇ ਹੀ ਤੁਰੇ ਫਿਰਦੇ ਆ, ਕਦੇ ਸੈੱਟ ਇੱਧਰ ਜਾਂਦਾ, ਕਦੇ ਇੱਧਰ, ਪਰ ਉਦੋਂ ਇੱਕ ਬੰਦਾ ਆ ਬਾਕਸ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਹੁੰਦਾ ਸੀਗਾ। ਸੋ ਇਹ ਰੂਲ ਨੇ ਖੇਡ ਕਬੱਡੀ ਦੇ, ਪਰ ਧੰਨਵਾਦ ਹੈ ਜਿਹਨੇ ਆਹ ਲਾਈਨਾਂ ਲਾਈਆਂ ਨੇ, ਸਤਿਕਾਰ ਹੈ। ਆਓ ਇਹ ਖੇਡ ਕਬੱਡੀ ਹੈ। ਆਓ ਸਾਹਮਣੇ ਅੰਕਿਤ ਲਾਠ ਆ, ਪੰਦਰੀ ਹੈ ਮੇਰੇ ਵੀਰੋ, ਇਹ ਪੰਦਰੀ ਹੈ, ਇਹਦੀ ਵੀ ਗੱਲਬਾਤ ਕਰਾਂਗੇ। ਪਰ ਸਾਹਮਣੇ ਅਮਰੀਕ ਆ ਲਾਠ ਵਾਲਾ ਹੈ,
ਇਹ ਕਹਿੰਦੇ ਅੰਕਿਤ ਲਾਠ ਵਾਲਾ ਕਬੱਡੀ ਪਾ ਰਿਹਾ ਤੇ ਦੂਜੇ ਪਾਸੇ ਆਓ ਚੱਕੀ ਆ, ਚੱਕੀ ਆ, ਚੱਕੀ ਆ, ਚੱਕੀ ਆ। ਵਿੱਚ ਕਣਕ ਪੈ ਜੇ, ਵਿੱਚ ਛੋਲੇ ਪੈ ਜਾਣ, ਬਣਨਾ ਆਟਾ ਹੀ ਹੈ। ਇਹ ਚੱਕੀ ਹੈ ਨੌਜਵਾਨ। ਆ ਕਹਿੰਦੇ ਦੀਪ ਸ਼ਿਕਾਰਾਂ ਵਾਲਾ, ਉਧਰ ਯਾਦਾ ਬਾਈ ਕਹਿੰਦਾ ਏ ਵੀ ਚੀਨੇ ਹੋਣੀਂ ਸਾਡੇ ਮਾਮਾ ਜੀ ਦੇ ਬੇਟੇ ਆ ਤੇ ਅਗਲੇ ਸਾਲ ਜਿਹੜੀ ਸੇਵਾ ਲਾਉਣਗੇ, ਜੋ ਆਵਾਜ਼ 32 ਦੰਦਾਂ ਚੋਂ ਕੱਢਣਗੇ, ਯਾਦਾ ਕਹਿੰਦਾ ਪੂਰੀ ਕਰਾਂਗੇ।
ਉਹ ਕਬੂਲ ਹੈ, ਉਹ ਕਬੂਲ ਹੈ, ਉਹ ਕਬੂਲ ਹੈ। ਇਹ ਭਰਾਵਾਂ ਦੀਆਂ ਗੱਲਾਂ ਨੇ ਕਿ ਸਾਨੂੰ ਫਖਰ ਦੋਸਤਾਂ ਤੇ, ਸਾਡੀ ਹੋਣ ਯਾਰੀ ਦੇ ਚਰਚੇ।
ਰਾਜੇ ਖੇਲੇ ਸਹੁੰ ਰੱਬ ਦੀ।
ਸੱਚੇ ਯਾਰ ਨਹੀਂ ਜਾਂਦੇ ਪਰਖੇ, ਸੱਚੇ ਯਾਰ। ਨਵਜੋਤ ਸ਼ੰਕਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸ਼ੰਕਰ ਜਹਾਜ਼ ਹੈ ਸਾਡੀ ਖੇਡ ਕਬੱਡੀ ਦਾ, ਵੱਡੇ ਮਾਨ ਸਨਮਾਨ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇੱਕ ਪਾਸੇ ਕਹਿੰਦੇ ਜਸ਼ਨ ਹੈ ਔਰ ਦੂਜੇ ਪਾਸੇ ਸ਼ੰਕਰ ਹੈ। ਲੱਗੂ ਤਕੜਾ ਜੱਫਾ, ਨੱਚੂ ਕਹਿੰਦੇ ਕਾਲੇ ਕੇ ਬਰਨਾਲਾ ਮੇਰੇ ਮਿੱਤਰੋ। ਗਿੱਧਾ ਗਿੱਧਾ ਗਿੱਧਾ, ਪਰ ਸ਼ੰਕਰ ਬਣ ਜਾ ਜਹਾਜ਼ ਫਿਰ ਥੋੜਾ। ਆ ਆ ਆ ਆ ਬੱਲੇ, ਜਿਉਂਦਾ ਵਸਦਾ ਰਹਿ, ਜਿਉਂਦਾ ਵਸਦਾ ਰਹਿ, ਜਿਉਂਦਾ ਵਸਦਾ ਰਹਿ। ਲਓ ਅਮਰੀਕ।
ਆਓ ਸਾਹਮਣੇ ਕਹਿੰਦੇ ਬਿੱਲਾ ਸਰਪੰਚ ਇਸ ਵੇਲੇ ਫਿਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਧ ਗਿਆ। ਜਾਓ ਨੰਗਲ ਪਿੰਡ ਹੈ ਜੰਗੀਆਣੇ ਵਾਲਿਆ। ਆਓ ਕੁਲਵਿੰਦਰ ਦੇ ਬਿੱਲਾ, ਬਿੱਲਾ ਦੇ ਕੁਲਵਿੰਦਰ। ਆਹ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਆਹ ਮੇਲਾ ਕਹਿੰਦੇ ਆਓ ਸਾਡੇ ਯਾਦੇ ਦੇ ਨਾਨਕੇ ਪਿੰਡ ਮੇਲਾ ਚੱਲਦਾ ਹੈ। ਚੀਨੇ ਹੋਣੀਂ, ਰਮਨ ਹੋਣੀਂ ਵੀਰ ਨੇ, ਆਓ ਸਾਰੇ ਪਿੰਡ ਨੂੰ ਮੁਬਾਰਕਾਂ ਨੇ। ਆਓ ਦੁਨੀਆ 'ਚ ਕਾਲੇ ਕੇ, ਕਾਲੇ ਕੇ, ਕਾਲੇ ਕੇ, ਕਾਲੇ ਕੇ ਹੋਈ ਪਈ ਹੈ। ਆਓ ਦੁਨੀਆ ਦੇ ਵਿੱਚ ਕਾਲੇ ਕੇ, ਕਾਲੇ ਕੇ, ਕਾਲੇ ਕੇ ਹੋਈ ਪਈ ਹੈ। ਆਓ ਰੇਡ ਪੈ ਰਹੀ ਹੈ ਰੁਪਿੰਦਰ ਕਾਰਗਲ ਮੁੰਡੇ ਦੇ।
ਅੰਕਿਤ ਲਾਠ ਹੈ, ਅੰਕਿਤ ਲਾਠ ਹੈ, ਦਿੱਲੀ ਦੇ ਲਾਗਿਓਂ ਚੱਲ ਕੇ ਆਇਆ ਹੈ। ਪਰ ਦੂਜੇ ਪਾਸੇ ਸ਼ਿਕਾਰ ਮਾਸੀਆਂ ਵਾਲੇ ਕੁਲਦੀਪ ਦੀ ਵਾਟ ਵੀ ਅੱਜ ਦਿੱਲੀ ਜਿੰਨੀ ਹੋਈ ਹੋ ਗਈ ਹੈ। ਪਰ ਆ ਅੰਦਾਜ਼ ਵੱਖਰਾ ਹੈ। ਇਹ ਇੱਕ ਦੂਜੇ ਦੇ ਯੂਰਪ ਦੇ ਵਿੱਚ ਭੇਤੀ ਹੋਏ ਵੇ ਹੈ, ਇਹਨਾਂ ਨੂੰ ਪਤਾ ਹੈ। ਉਧਰ ਸ਼ੰਕਰ ਦੀਆਂ ਤਿੰਨ ਕਬੱਡੀਆਂ 11,000 ਦੀਆਂ, ਯਾਦਾ ਫੌਜੀ ਛੰਨਾ, ਹੈਪੀ ਮਹਿਣਾ, ਮਾਨ ਜੱਟਪੁਰਾ ਤੇ ਮੁੰਡਾ ਸ਼ੇਰ ਗਿੱਲਾਂ ਦਾ ਕਹਿੰਦੇ ਜੱਸੀ ਬਰਸਲ ਤੋਂ ਮਾਣ ਕਰਦਾ ਭਰਾ ਸਾਡਾ ਛੋਟਾ ਸ਼ਦਾਈ ਹੈ ਖੇਡ ਕਬੱਡੀ ਦਾ ਆਸ਼ਿਕ ਹੈ ਸੱਚਾ, ਵੱਡੇ ਮਾਨ ਸਨਮਾਨ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਨੌਜਵਾਨ ਮੇਰੇ ਮਿੱਤਰੋ ਬਿੱਟੂ, ਆ ਵੈਰੋਕੇ ਵਾਲਾ, ਆ ਵੈਰੋਕੇ ਵਾਲਾ, ਪਰ ਦੂਜੇ ਪਾਸੇ ਕਹਿੰਦੇ ਨੌਜਵਾਨ ਮੇਰੇ ਮਿੱਤਰੋ ਕਾਲੀ ਲੋਪੋਕੇ ਦੀ ਧਰਤੀ ਇਸ ਵੇਲੇ।
ਜਾਣ ਜਿਵੇਂ ਮਰਜ਼ੀ ਆਉਣੇ ਆਈ ਹੈ, ਆਉਣੇ ਆਈ ਆ, ਆਉਣੇ ਆਈ ਹੈ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਸਰਦਾਰ ਰਾਮ ਸਿੰਘ ਜੀ ਸਾਡੇ ਚੀਨੇ ਵੀਰ ਦੇ ਫਾਦਰ ਸਾਹਿਬ ਨੇ, ਬਹੁਤ ਵੱਡੀ ਸ਼ਖਸੀਅਤ ਹੈ। ਆਓ ਕਹਿੰਦੇ ਵੱਡੀ ਹਾਜ਼ਰੀ ਉਹਨਾਂ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਦਿਲੋਂ ਦੁਆਵਾਂ ਨੇ, ਇਹ ਦਿਲੋਂ ਦੁਆਵਾਂ ਨੇ। ਆਓ ਕਹਿੰਦੇ ਇਸ ਵੇਲੇ ਸ਼ੰਕਰ ਸੰਧਵਾਂ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਪੋਲੇ ਪੋਲੇ ਕਦਮ ਵਿਰੋਧੀਆਂ ਦੇ ਵਿਹੜੇ ਕਿ ਕੰਬਦੇ ਨੇ ਹੱਥ ਜਿਹੜੇ ਉਹ ਟਾਈਆਂ ਨਹੀਂ ਉਹ ਬੰਨ੍ਹਦੇ, ਘੁੱਗੀ ਦੇ ਆਂਡਿਆਂ 'ਚ ਵੀਰੇ ਬਾਜ ਨਹੀਂ ਉਹ ਜੰਮਦੇ।
ਬਾਜ ਨਹੀਂ ਉਹ ਜੰਮਦੇ, ਘੁੱਗੀ ਦੇ ਆਂਡਿਆਂ 'ਚ ਬਾਜ ਨਹੀਂ ਉਹ ਜੰਮਦੇ, ਬਾਜ ਨਹੀਂ ਉਹ ਜੰਮਦੇ। ਜਿਹੜਾ ਰਿਵਿਊ ਵਾਲਾ ਨੰਬਰ ਹੈ ਉਹ ਜੰਗੀਆਣੇ ਨੂੰ ਮਿਲਿਆ, ਉਹ ਜੰਗੀਆਣੇ ਦੀ ਟੀਮ ਨੂੰ ਮਿਲਿਆ, ਇਹ ਨੋਟ ਕਰ ਲਿਓ ਜੀ। ਸੋ ਬੜੀ ਮਿਹਰਬਾਨੀ ਹੋਊਗੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਦੀਪ, ਇੱਕ ਦੀਪ ਸਿੱਧੂ ਦਾ ਘਾਟਾ ਮੇਰੇ ਰੰਗਲੇ ਪੰਜਾਬ ਨੂੰ ਵੱਡਾ ਪਿਆ ਹੈ। ਸੰਦੀਪ ਸੰਧੂ ਦਾ ਘਾਟਾ, ਸ਼ੁਭਦੀਪ ਸਿੱਧੂ ਦਾ ਘਾਟਾ, ਇਹ ਘਾਟੇ ਜਿਹੜੇ ਪਏ ਨੇ, ਇਹ ਕਦੇ ਨਹੀਂ ਪੂਰੇ ਹੋਣੇ, ਇਹ ਕਦੇ ਨਹੀਂ ਪੂਰੇ ਹੋਣੇ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਹ ਅੰਕਿਤ ਹੈ, ਲਾਠ ਦੀ ਧਰਤੀ ਹੈ, ਪੰਜਾਬ ਹਰਿਆਣਾ ਭਰਾ ਭਰਾ ਨੇ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਹਰਿਆਣੇ ਦੀ ਧਰਤੀ ਤੋਂ ਪੁੱਜਦਾ ਹੈ। ਕੱਲ੍ਹ ਨੂੰ ਵੇਰਕੇ ਦਾ ਮੇਲਾ ਹੋਣਾ ਹੈ, 27 ਤਰੀਕ ਨੂੰ ਲਹਿਲੀ ਦਾ ਮੇਲਾ ਜੀਰਕਪੁਰ ਦੇ ਲਾਗੇ ਗੁਰਦੀਪ ਦੇ ਪਿੰਡ ਦੇ ਵਿੱਚ ਮੇਲਾ ਹੋਣਾ ਹੈ। ਵੱਡੇ ਮੇਲੇ ਨੇ। 30 ਤਰੀਕ ਨੂੰ ਰਮਨਾ ਜਲਾਲ ਵਾਲਾ, ਸਾਈਪ੍ਰਸ ਵਾਲਾ ਦਵਿੰਦਰ ਪੰਨੂ ਕਹਿੰਦੇ ਮੇਰੇ ਵੀਰੋ ਆਜਮਪੁਰ ਦੇ ਵਿੱਚ ਵੱਡਾ ਮੇਲਾ ਹੋਣਾ ਹੈ। ਆਓ ਸਾਹਮਣੇ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਬਿੱਲਾ ਜੌਲ ਪਾਉਂਦਾ ਰੇਡ, ਬਿੱਲਾ ਜੌਲ ਪਾਉਂਦਾ ਰੇਡ ਤੇ ਨੰਬਰ ਜਿਹੜਾ ਹੈ ਇਸ ਵੇਲੇ ਰੇਡਰ ਦੇ ਹਿੱਸੇ ਹੈ। ਪੁਆਇੰਟ ਜਿਹੜਾ ਬਿੱਲਾ ਜੌਲ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਅਗਲੀ ਕਬੱਡੀ ਸ਼ੰਕਰ ਦੀ ਤੇ 11,000 ਯਾਦਾ ਫੌਜੀ ਨਾਲ ਹੈਪੀ ਮਹਿਣਾ, ਜੱਸੀ ਬੈਲਜੀਅਮ ਤੇ ਮਾਨ ਜੱਟਪੁਰੇ ਵੱਲੋਂ ਤਿੰਨ ਰੇਡਾਂ ਤੇ ਮੇਰੇ ਵੀਰੋ ਇਸ ਨੌਜਵਾਨ ਦੀਆਂ ਤੇ ਮਾਨ ਸਨਮਾਨ ਵੱਡੇ ਹੋਣਗੇ। ਸ਼ੰਕਰ ਦੀ ਪਈ ਹੋਈ ਰੇਡ ਹੈ, ਉਧਰ ਜਿਹੜਾ ਹੋਲਡ ਹੋਇਆ ਉਹਨੂੰ ਕਰਿਓ ਚੈੱਕ ਮੇਰੇ ਮਿੱਤਰੋ। ਸ਼ੰਕਰ ਸਿਰੇ ਦਾ ਰੇਡਰ ਹੈ। ਆਓ ਸਾਹਮਣੇ ਇਲਾਕੇ ਨੂੰ ਇਲਾਕੇ ਵਾਲਾ, ਇਲਾਕੇ ਨੂੰ ਇਲਾਕੇ ਵਾਲਾ, ਇਲਾਕੇ ਨੂੰ ਇਲਾਕੇ ਵਾਲਾ ਫੜੂ ਕਿ ਨਹੀਂ?
ਆਓ ਕਹਿੰਦੇ ਚੱਕੀ ਨੇ ਬੱਲੇ ਬੱਲੇ ਕਰਵਾਤੀ ਹੈ। ਜੰਟੀ ਲਾ ਤਗੜਾ ਜੱਫਾ, ਨੰਬਰ ਜੋੜ ਗਿਆ। ਤਾਰੂ ਪ੍ਰਧਾਨ ਭਦੌੜ ਦੇ ਦੀਪ ਜਹਾਨ ਕੇ ਕਹਿੰਦੇ ਵੀ ਸ਼ਿਕਾਰ ਵਾਲਾ ਕੋਈ ਜੱਫਾ ਲਾਵੇ ਤੇ 5-500 ਦਿੱਤਾ ਜਾਵੇਗਾ। ਹੁਣ ਤੋਂ ਲੈ ਕੇ ਆਓ ਦੀਪ ਕਬੱਡੀ ਪਾ ਰਿਹਾ। ਇਹ ਦੀਪ ਦੇ ਕਹਿੰਦੇ ਸ਼ਿਕਾਰ ਵਾਸੀਆਂ ਪਿੰਡ ਹੈ, ਕਹਿੰਦੇ ਇੰਗਲੈਂਡ ਦੇ ਵਿੱਚ ਗੱਲਾਂ ਚੱਲੀਆਂ ਨੇ, ਆਓ ਵਿਦੇਸ਼ਾਂ ਦੇ ਵਿੱਚ ਵੀ ਕਹਿੰਦੇ ਧੱਕ ਰਹੀ ਹੈ। ਸਭ ਲਈ ਦਿਲੋਂ ਦੁਆਵਾਂ ਨੇ। ਕਾਲਿਆ ਜਿਉਂਦਾ ਰਹੇ ਨੌਜਵਾਨ। ਉਧਰ ਕਹਿੰਦੇ ਵੀ ਗੌਰਵ ਸਾਡਾ ਵੀਰ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਉਹ ਭੱਜ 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 ਭੱਜ
ਭੱਜ ਭੱਜ ਭੱਜ ਭੱਜ ਭੱਜ ਭੱਜ ਭੱਜ ਭੱਜ ਭੱਜ ਭੱਜ ਭੱਜ ਭੱਜ।
ਆ ਆ ਆ ਸਵਾਦ ਹੈ, ਆ ਸਵਾਦ ਹੈ।
ਉਹ ਕਾਲੇ ਕਹਿੰਦੇ ਰੂਹ ਖੁਸ਼ ਹੋ ਗਈ ਕਿ ਨਹੀਂ ਫਿਰ?
ਐਨ ਕਹਿੰਦੇ ਕੋਕੇ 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 ਚੜਤੇ ਮੁੰਡਿਆਂ ਨੇ।
ਹੈਪੀ ਕਹਿੰਦਾ ਵੀ ਕੁਲਵਿੰਦਰ ਦਾ ਇੱਕੋ ਜੱਫਾ 21,000 ਦਾ ਹੋਣਾ ਹੈ, ਇੱਕੋ ਜੱਫਾ 21,000 ਦਾ ਹੈਪੀ ਵੀਰ ਕਹਿੰਦਾ ਵੀ ਕੁਲਵਿੰਦਰ ਦਾ ਹੋਣਾ ਹੈ। ਲਓ ਸਾਹਮਣੇ ਸ਼ਿਕਾਰਾ ਵਾਲਾ ਤੇ ਦੂਜੇ ਪਾਸੇ ਲਾਠ ਵਾਲਾ, ਲਾਠ ਵਾਲਾ, ਲਾਠ ਵਾਲਾ, ਹਟ ਜਾ ਪਾਸੇ 365 ਵਾਲਿਆ, ਦੇਖੀ ਸਾਹਨਾਂ ਦੇ ਭੇੜ ਚ ਨਾ ਆ ਜੀ ਮੇਰੇ ਮਿੱਤਰਾ।
ਓ ਤਾੜੀ ਤਾਂ ਬਣਦੀ ਆ।
ਐਵੇਂ ਨਹੀਂ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਵਾਲਿਆਂ ਨੇ ਗੱਡੀ ਦਿੱਤੀ, ਪਰ ਬਿੱਲੇ ਜੌਹਲ ਦਾ ਟਰੈਕਟਰ ਨਾਲ ਮਾਣ ਰਾਇਲ ਵਾਲਿਆਂ ਨੇ ਕੀਤਾ। ਇਹ ਯੂਰਪ ਤੱਕ ਨਾ ਖੇਡੇ ਨੇ, ਇਹਨਾਂ ਦਾ ਨਾਂ ਖੇਡ ਕਬੱਡੀ ਦੇ ਵਿੱਚ ਵੱਖਰਾ ਹੈ। ਲਓ ਸਾਹਮਣੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਸ਼ੰਕਰ ਫੇਰ 11,000 ਦੀ।
ਓ ਸ਼ੰਕਰ ਫੇਰ 11,000 ਦੇ। ਆਓ ਸ਼ੰਕਰ ਕਹਿੰਦੇ ਇਸ
ਨਹੀਂ, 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 ਉਹ ਜੱਫਾ ਚੱਕੀ ਨੇ ਲਾਤਾ ਸੀਗਾ, ਸੌਰੀ, ਮੇਰੇ ਦਿਮਾਗ ਚੋਂ ਨਿਕਲ ਗਈ ਗੱਲ। ਉਹ ਜੱਫਾ ਹੈਪੀ ਰੁਕੀ ਜਰਾ, ਪੈਸੇ ਮਿਲ ਜਾਣਗੇ। ਲਓ ਸ਼ੰਕਰ ਦੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਅਮਰੀਕਾ ਜਾ।
ਆਓ ਸ਼ੰਕਰ ਕਹਿੰਦੇ ਕਬੱਡੀ ਪਾ ਰਿਹਾ। ਜਹਾਜ਼ 15,000 ਲੀਟਰ ਕਹਿੰਦੇ ਇੱਕ ਫਰਚ, 15,000 ਲੀਟਰ ਦੂਜੇ ਫਰਚ। ਬਾਕੀ ਮਿਹਰ ਕਰੇ ਪ੍ਰਮਾਤਮਾ, ਉਹ ਵੱਡੇ ਦੀਆਂ ਗੱਲਾਂ ਹੁੰਦੀਆਂ ਨੇ। ਪਰ ਆਹ ਦੇਖੋ ਇਸ ਵੇਲੇ ਆਓ ਕਿੱਦਾਂ ਦਾ ਕਮਾਲ ਮੇਰੇ ਮਿੱਤਰੋ। ਏ ਬਿੱਟੂ ਸਰਪੰਚ ਟਰਾਈ ਕਰਦਾ ਆ ਹੈ। ਜੱਫੀ ਜੀ ਜੇ ਕਿਤੇ ਪਹਿਲਾਂ ਪੈ ਜਾਂਦੀ ਤੇ ਇਹਨੂੰ ਨੰਬਰ ਵੀ ਮਿਲ ਜਾਣਾ ਸੀਗਾ, ਪਰ ਨੰਬਰ ਰੇਡਰ ਦੇ ਹਿੱਸੇ।
ਲਓ ਸਾਹਮਣੇ ਅੰਕਿਤ ਲਾਠ ਵਾਲਾ। ਕਬੱਡੀ, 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 ਹੱਟ ਕਬੱਡੀ ਯਾਰਾਂ ਦੀ, ਇਹ ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਬੜੇ ਸਰਦਾਰਾਂ ਦੀ। ਪਰ ਸਾਹਮਣੇ ਆ ਸਰਦਾਰ, ਇਹ ਜਸ਼ਨ ਲਾ ਤਕੜਾ ਜੱਫਾ, ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਬਿੱਲਾ ਜੌਲ, ਮੈਨੂੰ ਲੱਗਦਾ ਹੈਪੀ ਮੁਬਾਰਕਾਂ ਮੁਬਾਰਕਾਂ ਹੁੰਦੀਆਂ ਜਾਪਦੀਆਂ, ਕਿਉਂਕਿ ਮੈਚ ਸ਼ਿਕਾਰ ਮਾਸੀਆਂ ਜਿੱਤ ਗਈ ਓ ਮੇਰੇ ਵੀਰੋ। 15.5 ਨੰਬਰ ਨੇ ਸ਼ਿਕਾਰ ਮਾਸੀਆਂ ਦੇ। ਫਾਈਨਲ ਮੈਚ ਕੁੜੀਆਂ ਦੇ ਮੈਚ ਤੋਂ ਬਾਅਦ ਫਤਿਹਗੜ੍ਹ ਛੰਨਾ ਦਾ ਸ਼ਿਕਾਰ ਮਾਸੀਆਂ ਦੇ ਨਾਲ ਖੇਡਿਆ ਜਾਵੇਗਾ।